ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤੀ ਹੋਈ ਹੈ ਸਦਾ ਭਗਵਾਨ ਸ੍ਰੀ ਮਾਨ ਮਾਨਜੋਤ ਮੁਖਤਰੀ ਪੰਜਾਬ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਕਿ ਪੰਜਾਬ ਦੇ ਅੰਦਰੋਂ ਨਸ਼ਾ ਜਣਾਉ ਜੜ ਤੋਂ ਖਤਮ ਕਰਨਾਗਾ ਔਰ ਸਾਡੀ ਜਿਹੜੀ ਕਮੇਟਰੀ ਲਗਾਤਾਰ ਕੰਮ ਕਰ ਰਹੀ ਹੈ ਔਰ ਬਹੁਤ ਅੱਛਾ ਕੰਮ ਵੀ ਹੋਇਆ ਬਹੁਤ ਵੱਡਾ ਨਸ਼ੇ ਤਸਕਰ ਫੜ ਕੇ ਜੇਲ੍ਹਾਂ ਦੀ ਭੇਜਿਆ ਗਿਆ ਔਰ ਬਹੁਤ ਸਾਰੇ ਨਸ਼ਾ ਤਸਕਰ ਦੇ ਘਰ ਤਾਂ ਹੈ ਗਿਆ ਟਾਈਟਰੀ ਕੀਤੇ ਕੇ ਬਹੁਤ ਬਹੁਤ ਸਾਰੇ ਵਿਅਕਤੀ ਉਹ ਮੈਸਰ ਮੁਕਾਬਲਿਆਂ ਦੇ ਦੌਰਾਨ ਪੁਲਿਸ ਦਾ ਸ਼ਕਾਰ ਵੀ ਬਣੇ ਸੋ ਇਹ ਨਹਿੜ ਜਿਹੜੀ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਆ ਮੈਂ ਪੰਜਾਬ ਪੁਲਿਸ ਦੀ ਸਲਾਹ ਕਰਦਾ ਹਾਂ ਦੂਸਰੇ ਪਾਸੇ ਇਹ ਕੱਲਾ ਇਹ ਨਹੀਂ ਕਿ ਤੁਸੀਂ ਨਸ਼ਾ ਤਸਕਰਾਂ ਨੂੰ ਫੜ ਲੋਗੇ ਇਹ ਨਸ਼ਾ ਬੰਦ ਤਾਂ ਹੋਊਗਾ ਜੇਕਰ ਸਾਡਾ ਨੌਜਵਾਨ ਜਿਹੜਾ ਨਸ਼ਿਆਂ ਦੇ ਦੰਗਲ 'ਚ ਫਸਿਆ ਹੋਇਆ ਉਹਨੂੰ ਰੋਜ਼ਗਾਰ ਮਿਲੂਗਾ ਰੋਜ਼ਗਾਰ ਤਾਂ ਮਿਲੂਗਾ ਤੇਕਰ ਪੰਜਾਬ ਦੇ ਅੰਦਰ ਦ੍ਰਿਸ਼ਟੀ ਆਉਗੀ ਪਰ ਪਿਛਲੇ ਕਾਫੀ ਲੰਬੇ ਅਸਤੋਂ ਸਾਲ ਤੋਂ ਉਪਰ ਦਾ ਸਮਾਂ ਹੋ ਗਿਆ ਸਾਡੇ ਦੋ ਬਾਰਡਰ ਸ਼ੰਭੂ ਦਾ ਬਾਰਡਰ ਖਨੋਰੀ ਦਾ ਬਾਰਡਰ ਕਿਸਾਨੀ ਮੰਗਾਂ ਦੇ ਖਿਲਾਫ ਬੰਦ ਪਏ ਨੇ ਮੰਗਾਂ ਕੀ ਦੇ ਖਿਲਾਫ ਨਹੀਂ ਲੰਦੀਆਂ ਮੰਗਾ ਕੇਂਦਰ ਦੇ ਖਿਲਾਫ ਨਹੀਂ ਲੰਦੀਆਂ ਕੇਂਦਰ ਸਰਕਾਰ ਦੇ ਖਿਲਾਫ ਨਹੀਂ ਗਈ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਨਹੀਂ ਪਰ ਲੇਕਿਨ ਨੁਕਸਾਨ ਕੀ ਦਾ ਹੋ ਗਿਆ ਪੰਜਾਬ ਦਾ ਹੋ ਗਿਆ ਪੰਜਾਬ ਦੀ ਆਰਥਿਕਤਾ ਦਾ ਹੋ ਰਿਹਾ ਪੰਜਾਬ ਆਰਥਿਕ ਤੌਰ ਤੇ ਪਛੜ ਰਿਹਾ ਹੈ ਜੇ ਮੈਂ ਪਿੱਛੇ ਥੋੜਾ ਜਿਹਾ ਪਿੱਛੇ ਜਾਵਾਂ 2003 ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਾਂ ਤਾਂ 2003 ਦੇ ਅੰਦਰ ਜੀਡੀਪੀ ਦੇ ਅੰਦਰ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬ ਦੀ ਹੁੰਦੀ ਸੀ ਅੱਜ ਪੰਜਾਬ 19ਵੇਂ ਨੰਬਰ ਤੇ ਪਹੁੰਚ ਗਿਆ ਸੋ ਇਹਦਾ ਕਾਰਨ ਇਹ ਆ ਕਿ ਕਿਤੇ ਨਾ ਕਿਤੇ ਇੰਡਸਟਰੀ ਜਿਹੜੀ ਆ ਉਹ ਪੰਜਾਬ ਵੱਲ ਨਹੀਂ ਆ ਰਹੀ ਸੋ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪਿੱਛੇ ਨੂੰ ਜਾ ਰਹੇ ਨੇ ਪਰ ਲੇਕਿਨ ਆਵਾਮੀ ਪਾਰਟੀ ਸਰਕਾਰ ਬਿਲਕੁਲ ਇਸ ਲਈ ਕਮਿਟਡ ਆ ਕਿ ਪੰਜਾਬ ਦੇ ਅੰਦਰ ਅਸੀਂ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਨੇ ਪੰਜਾਬ ਦੇ ਅੰਦਰ ਅਸੀਂ ਵੱਧ ਤੋਂ ਵੱਧ ਇੰਡਸਟਰੀ ਲੈ ਕੇ ਆਉਣੀ ਆ ਤਾਂ ਕਿ ਸਾਡੇ ਨੌਜਵਾਨ ਨੂੰ ਪੰਜਾਬ ਤੇ ਰੋਜ਼ਗਾਰ ਮਿਲੇ ਜੇ ਤੂੰ ਰੋਜ਼ਗਾਰ ਮਿਲੂਗਾ ਤਾਂ ਨਸ਼ਿਆਂ ਤੋਂ ਵਹਾਂ ਦੂਰ ਰਹੂਗਾ ਕਿਉਂਕਿ ਨਸ਼ਿਆਂ ਨੂੰ ਨਸ਼ਿਆਂ ਤੋਂ ਤੋੜਨ ਦਾ ਇੱਕੋ ਇੱਕ ਹਾਲ ਹੈ ਕਿ ਬੱਚੇ ਨੂੰ ਰੋਜ਼ਗਾਰ ਦੇ ਉਹ ਨੌਜਵਾਨ ਨੂੰ ਰੋਜ਼ਗਾਰ ਦੇ ਉਹਦੇ ਸਰਕਾਰ ਜਿਹੜੀ ਕਮਿਟਡ ਆ ਦੋ ਜਿਹੜੇ ਹਾਈ ਦੇ ਬੰਦ ਹੋਣ ਦੇ ਕਾਰਨ ਦੋ ਬੰਦ ਹਾਈ ਦੇ ਬੰਦ ਸੀਗੇ ਉਹ ਦੋ ਹੀ ਪੰਜਾਬ ਦੀ ਲਾਈਫਲਾਈਨ ਨੇ ਪੂਰੇ ਦੇਸ਼ ਦੇ ਨਾਲ ਵਪਾਰ ਜਿਹੜਾ ਸੀ ਮੈਂ ਦੋਨਾਂ ਰੂਟਸ ਤੇ ਰਹੀ ਹੁੰਦਾ ਸੀ ਸ਼ੰਭੂ ਬਾਰਡਰ ਤੇ ਰਹੀ ਹੁੰਦਾ ਸੀ ਖਰੋਰੀ ਬਾਰਡਰ ਤੇ ਰਹੀ ਹੁੰਦਾ ਸੀ ਉਹ ਦੋਨੇ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਬੰਦ ਸੀਗੇ ਸੋ ਬਹੁਤ ਵੱਡੀ ਪੱਧਰ ਤੇ ਪੰਜਾਬ ਦਾ ਵਪਾਰ ਪ੍ਰਭਾਵਤ ਹੋਇਆ ਨਹੀਂ ਤਾਂ ਆਜੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਆਵਾਜ਼ ਵੀ ਪਾਰਟੀ ਤੁਹਾਡੇ ਨਾਲ ਆ ਜੀ ਖੜੀ ਆ ਸਰਕਾਰ ਤੋਂ ਅੱਗੇ ਆ ਜੀ ਖੜੀ ਆ ਮੰਗਾ ਕੇਂਦਰ ਸਰਕਾਰ ਦੇ ਖਿਲਾਫ ਨੇ ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਵੀ ਮਰਜ਼ੀ ਪ੍ਰੋਟੈਸਟ ਕਰੋ ਅਸੀਂ ਤੁਹਾਡੇ ਨਾਲ ਆਗੇ ਪਰ ਲੇਕਿਨ ਪੰਜਾਬ ਦੀ ਪ੍ਰਭਾਵਤ ਨਾ ਕਰੋ ਪੰਜਾਬ ਦੇ ਹਾਈਵੇ ਨਾ ਰੋਕੋ ਤੁਹਾਡ ਨੂੰ ਬਾਰ ਬਾਰ ਜਿਹੜੀ ਅਪੀਲ ਹੈ ਜੀ ਔਰ ਦੂਸਰਾ ਮੈਂ ਚਾਹਨਾਗਾ ਕਿ ਅਸੀਂ ਤਾਂ ਪਿੱਛੇ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ ਸੀ ਫਰਵਰੀ ਦੇ ਅੰਦਰ ਇਸੇ ਮੀਨੇ ਜਦੋਂ ਸੈਸ਼ਨ ਹੋਇਆ ਤਾਂ ਅਸੀਂ ਉਹ ਸੈਸ਼ਨ ਦੇ ਦੌਰਾਨ ਮਤਾ ਪਾਸ ਕਰਕੇ ਜੋ ਕੇਂਦਰ ਦੇ ਸਰਕਾਰ ਨੇ ਕਿਸਾਨ ਨੂੰ ਮਾਰਨ ਦੀ ਨੀਤੀ ਲੈ ਕੇ ਆਈ ਸੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਸੀਗਾ ਕਿ ਪੰਜਾਬ ਦੇ ਕਿਸਾਨ ਨੂੰ ਦੇਸ਼ ਦੇ ਕਿਸਾਨ ਨੂੰ ਕਿਵੇਂ ਜਿਹੜਾ ਹੈਗਾ ਕਾਰਪੋਰੇਟ ਘਰਾੜਿਆਂ ਕੋਈ ਗਿਰਵੀ ਰੱਖਣਾਗਾ ਉਹਦੇ ਖਿਲਾਫ ਉਹ ਸੀਦਾ ਮਤਾ ਪਾ ਕੇ ਪੰਜਾਬ ਦੇ ਪੁਤਰ ਵਿਧਾਨ ਸਭਾ ਦੇ ਸਦਨ ਚ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਸੋ ਇਥੋਂ ਆਮ ਆਦਮੀ ਪਾਰਟੀ ਦੀ ਮਨਸ਼ਾ ਦੇ ਲਈ ਉਹ ਸਾਫ ਦਿਖਾਈ ਦੇ ਦਿਆ ਕਿ ਆਮ ਆਦਮੀ ਪਾਰਟੀ ਦਿਲ ਤੋਂ ਸਾਫਾ ਕਿਸਾਨ ਦੇ ਨਾਲ ਖੜੀ ਆ ਔਰ ਦੂਸਰੇ ਪਾਸੇ ਜਿਹੜੀਆਂ ਜਿਹੜੀਆਂ ਪੰਜਾਬ ਦੇ ਦੂਜੇ ਰਾਜਨੀਤੀ ਪਾਰਟੀਆਂ ਚ ਅਕਾਲੀ ਦਲਾ ਚਾਹ বিজেপি ਆ ਜਦੋਂ ਪੰਜਾਬ ਦੇ ਅੰਦਰ ਅਕਾਲੀ ਤੇ বিজেপি ਦਾ ਰਾਜ ਸੀਗਾ ਜਦੋਂ ਜਿਹੜੀ ਆ ਨਾਮੇ ਦੇ ਉੱਤੇ ਲਾਲ ਸੁੰਗੀ ਦਾ ਹਮਲਾ ਹੋਇਆ ਪਿੰਕ ਸੁੰਗੀ ਦਾ ਹਮਲਾ ਹੋਇਆ ਵਾਈਟ ਸੁੰਗੀ ਦਾ ਹਮਲਾ ਹੋਇਆ ਤਾਂ ਉਸ ਸਮੇਂ ਕਿਸਾਨ ਪ੍ਰੋਟੈਸਟ ਕਰ ਰਹੇ ਸਭ ਤੋਂ ਵੱਧ ਪਛਾਣ ਕੀਤੇ ਹੋਇਆ ਕਿਸਾਨਾਂ ਤੇ ਜਦੋਂ ਭਾਰਤ ਜਨਤਾ ਪਾਰਟੀ ਤੇ ਅਕਾਲੀ ਜਲਦੀ ਸਰਕਾਰ ਕੀ ਔਰ ਉਸ ਬਾਅਦ ਕਾਂਗਸ ਪਾਰਟੀ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਕਰਜ਼ਾ ਮਾਫ਼ ਕਰਾਂਗੇ ਉਹ ਵੀ ਬੈਸਾ ਮੰਨਦਾ ਇੱਕ ਵਾਦਾ ਜਿਹੜਾ ਕਾਂਗਸ ਪਾਰਟੀ ਨੇ ਕੀਤਾ ਸੀ ਉਹ ਵੀ ਝੂਠਾ ਨਿਕਲਿਆ ਸੁਹਾਵਾ ਦੀ ਪਾਰਟੀ ਦੇ ਘਟਕੇ ਕੇਸਾਰ ਦੇ ਨਾਲ ਖੜੀ ਹੈ ਸੁਮੇਰੀ ਤਾਂ ਸਾਰੇ ਕਿਸਾਨ ਪਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਈਵੇ ਨਾ ਰੋਕੋ ਹਾਈਵੇ ਰੋਕ ਕੇ ਦੇ ਨਾਲ ਜਿਹੜੀ ਪੰਜਾਬ ਦੀ ਆਰਥਿਕਤਾ ਹੈ ਪੰਜਾਬ ਦੀ ਇਕਨੋਮੀ ਹੈ ਪੰਜਾਬ ਦਾ ਅਰਥਚਾਰਾ ਹੈ ਉਹ ਬਹੁਤ ਬੜੀ ਪ੍ਰਭਾਵਤ ਹੁੰਦਾ ਹੈ